ਕਿ ਤੈਨੂੰ ਕਿਸ ਵਿਸ਼ੇ ਤੇ ਮਾਰਕਟ ਹੱਸ ਜੰਦਰ ਬੋਮਾਲਾ ਮਨੋਤ ਸਿੰਘ ਭਾਈ ਸ੍ਰੀ ਗਰੇਸ ਪੰਜਾਬ ਪ੍ਰਾਣਾ ਅੱਜ ਅਸੀਂ ਅਗਰੋਂ ਮੂਟੀ ਨਾਲ ਅਸੀਂ ਉਹ ਪਰਗਾ ਜਗਜੀ ਸਾਡੇ ਬਾਬਾ ਜੀ ਨੇ ਨਰਭੀਸ਼ਾ ਯੂਨੀਵਰਸਿਟੀ ਦਾ ਇਹਨਾਂ ਵੀ ਗ੍ਰੇਹ ਰਏ ਅੱਜ ਇਹਨਾਂ ਨਾਲ ਬੇਬੇ ਕੇਸੀ ਨੂੰ ਸਾਡੇ ਗਰੀਬਾਂ ਦੀ ਸੁਣਾਈ ਚੱਲੀ ਹੈ ਔਰ ਜਿਹੜੀਆਂ ਇੱਚਾਂ ਤੇ ਸਾਨੂੰ ਆਸ ਸੀ ਉਹਦੇ ਮਾਰੇ ਜਿੱਤਾਂ ਦਾ ਉਹਨਾਂ ਇਹ ਹੀ ਕਿ ਚਲੋ ਜੋਂਾਂ ਵਿੱਚੋਂ ਨਾ ਬਚਾਰੀਂ ਦਾ ਕਿਸੇ ਨੇ ਦਿਹਾੜੀ ਕਾਣਾ ਸੀ ਕਿਸੇ ਨੂੰ ਮੁੰਦਰਾ ਚੁਗਲਾਨੀ ਆ ਇੰਨੇ ਮਿਲਿ ਲੱਗਣਾ ਹੈ ਹੁਣ ਉਹਦੇ ਕੰਮ ਰਹਿ ਗਿਆ ਜੀ ਉਹ ਜਦੋਂ ਸਭ ਨਿਸ਼ਕਾਨ ਹੋ ਗਿਆ ਤੇ ਹੁਣ ਇਹ ਉਹਨਾਂ ਨੂੰ ਚਲੋ ਇਹ ਕਿੰਨੇ ਉਹਨਾਂ ਤੋਂ ਮਿਲਣਾ ਮੌਜੂਦਾ ਤੋਂ ਮਿਲ ਜੇਗਾ ਤੇ ਸਾਨੂੰ ਮੌਜੂਦਾ ਕਰਦਾ ਹੁਣ ਅਸੀਂ ਨਾਲ ਹੀ ਉਹਦੇ ਪਾਣੀ ਦੇ ਵਿੱਚ ਅਜੀ ਬਰਬਾਦ ਹੋਏ ਆ ਕਈਆਂ ਦੇ ਕਮਰੇ ਫਾਟ ਗਏ ਨੇ ਕਈਆਂ ਦੇ ਸਹਾਰੇ ਨੇ ਜੇ ਕੋਈ ਦਿਖਣ ਵਾਲਾ ਹੀ ਉੱਥੇ ਹੁੰਦਾ ਹਣਾ ਉਹ ਕਹੀ ਕਰਦਾ ਵਾ ਉਹ ਕਹਿੰਦਾ ਵੀ ਨਹੀਂ ਨਹੀਂ ਸਾਨੂੰ ਆਰਡਰ ਨੇ ਜਿਹੜਾ ਦਿਖ ਗਿਆ ਉਹ ਹੀ ਲਿਖਣਾ ਹੈ ਜਿਹੜੇ ਪਾੜ ਕੇ ਨੋ ਭਾਵੇਂ ਪੁੱਛੋ ਚਾਹੋ ਫਿਰ ਫੇਰ ਆ ਜਾਣਾ ਉਹ ਇਹ ਜੀ ਵੀ ਸੋਚੇ ਅਸੀਂ ਐਡਮਨ ਸਾਹਿਬ ਨੂੰ ਵੀ ਬੇਨਤੀ ਕੀਤੀ ਜੇ ਐਡਮਨ ਸਾਹਿਬ ਬਿਠੇ ਜੀ ਕਿ ਜੇ ਕੋਈ ਮਸਲਾ ਪਤਾਤੀ ਪਕਰਣੀ ਜੇ ਮੰਨੇ ਜਾਣਿਆ ਜੁਨੀਆ ਸਾਹਿਬ ਜਾਣਗੇ ਉਹ ਪਤਾ ਲਾਉਣਗੇ ਕਿ ਕਿੰਨਾ ਕਿੰਨਾ ਖਰਚਾ ਲੱਗਦਾ ਤੁਹਾਨੂੰ ਉਹਨਾਂ ਨਾਲ ਬਾਗਾ ਦਿੱਤਾ ਜਾਏਗਾ ਪਰ ਹੁਣ ਅਸੀਂ ਚੌਥੀ ਕਰਦੇ ਆ ਸਾਡੇ ਲਿਖਣ ਵਾਲੇ ਵੀ ਆਏ ਸੀ ਇਹ ਉਚਾਰੇ ਜਿੰਨੇ ਗਰੀਬ ਜਿਨ੍ਹਾਂ ਦੇ ਫਾੜੇ ਜਦਦੇ ਬੰਦ ਸਿੱਟ ਘਰੇ ਕੰਬਾ ਦੇ ਉਹਨਾਂ ਦੀ ਕਿਸੇ ਨੇ ਸੁਣਾਈ ਨਹੀਂ ਕੀਤੀ ਉਹ ਦੋ ਦਿਨ ਲੈ ਕੇ ਉਸੇ ਰੱਪੜ ਗਈ ਕੋਈ ਗਰੀਬ ਦੀ ਸੁਣਾਈ ਨਹੀਂ ਕੋਈ ਵੀ ਆ ਗਈ ਜਿੰਨੀ ਵੀ ਆ ਗਈ ਸੁਣਦੇ ਬੱਲੇ ਦੀ ਗੱਲ ਸੁਣਦਾ ਨਹੀਂ ਲੱਗਦਾ ਕਿ ਆਪਣੇ ਆਪਣੀ ਚਾਹਤਿਆਂ ਨੂੰ ਹੀ ਜਿਹੜਾ ਵਾ ਉਹਨਾਂ ਨੂੰ ਹੀ ਜਿਹੜਾ ਮਨ ਨੂੰ ਪੈਂਦੀ ਇਹ ਆ ਵੀ ਜਿੱਦ ਜਿੱਦੀ ਵਾਗਦੀ ਆ ਨਾ ਜਿੱਦ ਜਿੱਦੀ ਵਾਗਦੀ ਆ ਉਹਨਾਂ ਮੁਖੇ ਲੈ ਆਂਦਾ ਹੁਣ ਇੱਕ ਦੇ ਇਹਨਾਂ ਦੇ ਡੰਗਰ ਵਿੱਚ ਮਰ ਗਿਆ ਅਮਰਾਗਤਾ ਆ ਗਿਆ ਵਾ ਕਿ ਸਭਾ ਲੋਕ ਲਿਖਉਣ ਗਿਆ ਸਾਰਾ ਨਹੀਂ ਜੇ ਸਨਵਾਟਰ ਹੀ ਨਹੀਂ ਜਦੋਂ ਪ੍ਰਸ਼ਾਸਨ ਕਹਿੰਦੇ ਆ ਕਿ ਅਸੀਂ ਸਾਰਿਆਂ ਦੀ ਸ਼ੇਫ ਤੇ ਨਫਰਲ ਸੁਣਵਾਤੇ ਆ ਤੇ ਫਿਰ ਇਹ ਕਿਉਂ ਨਹੀਂ ਦੇਖਦੇ ਇਹਨਾਂ ਨੂੰ ਕੀ ਗੱਲ ਹੈ ਇਹਨਾਂ ਨੂੰ ਸੁਣਨਾ ਚਾਹੀਦਾ ਨਾ ਫਤ ਤਰੀਬਾਂ ਦਾ ਹੁਣ ਤੁਸੀਂ ਜਾ ਕੇ ਤੁਸੀਂ ਦੇਖਿਆ ਵੀਡੀਓ ਬਣਾਉਦਾ ਪਾਣੀ ਦੇ ਵਿੱਚ ਡੇ ਗਏ ਜੇ ਮੁੰਜੀ ਸਿੰਘ ਇਹਨੇ ਖੁਦ ਦੇਖਿਆ ਵੀ ਸਾਡੇ ਕੀ ਹਾਲਾਤ ਹੀ ਲੱਖ ਲੱਖ ਪਾਣੀ ਗਿਆ ਹੀ ਉਦੋਂ ਵੀ ਅਸੀਂ ਮੈਸੇਜ ਕੀਤਾ ਸੱਚੇ ਸਤਪਤ ਮਸੀਹ ਨਾਲ ਉਹ ਪਰਗਰਦ ਸਰਜੀਤ ਇਹਨਾਂ ਸੰਤਾਨ ਨੇ ਬਾਬਾ ਰਸ਼ੂ ਨੰਦੀ ਨਾਲ ਹੀ ਇਹਨਾਂ ਨੇ ਸੰਤਾਨ ਨੇ ਸਾਦੀ ਉਦੋਂ ਵੀ ਬੜੀ ਫਰਿਆਦ ਸੁਣੀ ਉਹ ਅੱਜ ਵੀ ਇਹਨਾਂ ਦੇ ਕੋਲ ਆਏ ਤੇ ਕਿੰਨੇ ਅਸਰ ਰਹਿ ਗਏ ਆ ਠੀਕ ਆ ਅੱਜ ਵੀ ਮਨ ਪੱਤਰ ਦਿੱਤਾ ਹੈ ਇਹ ਵੀ ਸਾਨੂੰ ਉਹ ਕਹਿੰਦੇ ਕਿ ਤੁਹਾਡੀ ਫੋਲਸ ਨਹੀਂ ਹੋਏਗੀ ਨਹੀਂ ਤਾਂ ਕਹਿੰਦਾ ਜਿਹੜੀ ਕਾਰਵਾਈ ਹੁੰਦੀ ਆ ਅਸੀਂ ਕਰ ਉਹ ਕਰਦੇ ਆ ਜੈ ਬਾਲਿਕਾ ਹਸਨਪੁਰ ਮੈਂ 20% ਵਾਈਸ ਪ੍ਰਧਾਨ ਨੂੰ ਅਸਤਾ ਕਰਦਾ ਹਾਂ ਅੱਜ ਆਏ ਆ ਜੀ ਅੱਜ ਗੱਫੋਬਾਤ ਦਾ ਜੋ ਹੜਾ ਪਿੰਡ ਦਾ ਲਖਾੜ ਹੋਇਆ ਨਾ ਜੇ ਸਾਡੇ ਨਿਕੀਪੁਰ ਤੋਂ ਮਨਪੱਤਰ ਦੇਣ ਆਏ ਕਿਉਂਕਿ ਸਾਡੀ ਗਰੀਬ ਜਨਤਾ ਦਾ ਕਿਤੇ ਨਹੀਂ ਹੋ ਰਿਹਾ ਨਾ ਉਹਨਾਂ ਵੀ ਬੇਨਤੀ ਕੀਤੀ ਹੈ ਸਰਕਾਰ ਨੂੰ ਕਿ ਸਾਡੀ ਗਰੀਬ ਜਨਤਾ 'ਤੇ ਧਿਆਨ ਕਰੋ ਪਰ ਕੋਤੇ ਨੇ ਕੋਈ ਵੀ ਚਾਲੇ ਮਾਰਿਆ ਅੱਜ ਅਸੀਂ ਆਏ ਆ ਜੀ ਐਡੀਸੀ ਸਾਹਿਬ ਦਾ ਸਰਲਾ ਕਰਦੇ ਹਾਂ ਉਹਨਾਂ ਨੂੰ ਮਨਪੱਤਰ ਦੇਣ ਆਏ ਤੇ ਕੀ ਗੱਲਬਾਤ ਕੀ ਮਨਪੱਤਰ ਕੀ ਦਿੱਤਾ ਗਿਆ ਮਨਪੱਤਰ ਇਹ ਦਿੱਤਾ ਇਹ ਕਿ ਜਿਹੜਾ ਇਹਨਾਂ ਦਾ ਘਰ ਟੱਗੇ ਆ ਕੋਈ ਨਕਾਨ ਹੋਇਆ ਇਹ ਕੋਈ ਸਰਕਾਰ ਇਹਨਾਂ ਦੀ ਮਦਦ ਕਰੇ ਜਾਂ ਸੁਲਾਈ ਕਰੇ ਇਹਨਾਂ ਨੂੰ ਥੋੜਾ ਬੋਤ ਕੁਝ ਮਿਲਣਾ ਚਾਹੀਦਾ ਕਿਉਂਕਿ ਤੁਹਾਨੂੰ ਪਤਾ ਜਦੋਂ ਬੰਦੇ ਦਾ ਘਰ ਢਾਹ ਜਾਂਦਾ ਬੰਦੇ ਨੂੰ ਘਟੋ ਘਟ ਦੋ ਦੋ ਤਿੰਨ ਹਾਲ ਹਉਛ ਲਿਓ ਤੇ ਇਹ ਵਿਚਾਰੇ ਕਿਹ ਢਿਹੜੀ ਦਾ ਆ ਜਾਂ ਤਾਂ ਹੋਵੇ ਕੋਈ ਬੰਦਾ ਬਹੁਤ ਤਗੜੀ ਪਰੋਕੀ ਦਾ ਮਾਲਕ ਹੋਵੇ ਬੰਦਾ ਝਟਪਟ ਕਵੇ ਕਿ ਮੈਂ ਇਧਰੋਂ ਕਰ ਦੂ ਮਸਰੂ ਕਰ ਦੂ ਕਿ ਝਟਪਟ ਇੱਕ ਹੋਰ ਬੈਂਤੀ ਕਿ ਜਿਮੀਦਾਰ ਦੇ ਸਿਰ ਤੇ ਇਹ ਲੋ ਗਿਆ ਤੇ ਜਿਮੀਂਦਾਰ ਦਾ ਨੁਕਸਾਨ ਹੋ ਗਿਆ ਕਿੱਥੇ ਲਾਊਗਾ ਕੋਈ ਕਿੱਤਾ ਕਮਾਊਗਾ ਜਿਮੀਂਦਾਰਨ ਕਰਿਆ ਦਾ ਆਪ ਨੁਕਸਾਨ ਹੋ ਗਿਆ ਤੇ ਫਸਲਾਂ ਮਾਰ ਗਿਆ ਘਰ ਘੱਟ ਹੈ ਸਾਰਿਆਂ ਨੂੰ ਸਮਾਂ ਟਿੱਕਾ ਲੱਗਾ ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੱਥ ਜੋੜ ਕੇ ਮੇਰੀ ਇਹਨਾਂ ਦੀ ਸੁਣਵਾਈ ਕੀਤੀ ਏਡੀਸੀ ਸਾਹਿਬ ਨੇ ਕੀ ਆਸ਼ਵਾਸ਼ਣ ਦਿੱਤਾ ਉਹਨਾਂ ਨੇ ਜੀ ਐਫਪੀਐਮ ਸਾਹਿਬ ਨੂੰ ਮਾਰਕ ਕਰਤੀ ਹੈ ਜੀ ਸਾਡੇ ਸਾਹਮਣੇ ਕੀਤੀ ਹੈ ਜੀ ਉਹ ਕਹਿੰਦੇ ਕਿ ਕੋਲ ਟੂ ਜੋ ਕਹਿ ਰਹੇ ਕਿ ਐਫਪੀਐਮ ਸਾਹਿਬ ਜੈ ਭਲ ਅਸਰ ਕਰ